ਉਹਨਾਂ ਦੇ ਘਰੋਂ ਜਿਹੜਾ ਸੀਬੀਆਈ ਨੇ 5 ਕਰੋੜ ਰੁਪਈਆ ਕੈਸ਼ ਬਰਾਮਦ ਕੀਤਾ ਹੈ, ਉਹ ਕੈਸ਼ ਦੀਆਂ ਤਸਵੀਰਾਂ ਪੂਰੇ ਨੈਸ਼ਨਲ ਮੀਡੀਆ ਦੇ ਵਿੱਚ ਛਾਈਆਂ ਹੋਈਆਂ। ਵਿਧਾਨ ਸਭਾ 'ਚ ਦੇਖਿਆ ਨਾ, PartapSinghBajwa ਨੇ ਜਿਹੜੇ ਵਿੱਤ ਮੰਤਰੀ ਹੈ ਉਹਨਾਂ ਦੇ ਉੱਤੇ ਸਿੱਧੇ ਦੋਸ਼ ਲਾਏ ਆ ਕਿ 1.5 ਕਰੋੜ ਰੁਪਈਆ ਹਰ ਡਿਸਟਿਲਰੀ ਤੋਂ ਲੈਂਦਾ ਹੈ। ਤੇ ZeroTolerance ਜਿਹੜੀ ਭ੍ਰਿਸ਼ਟਾਚਾਰ ਦੀ ਮੁਹਿੰਮ ਤੁਸੀਂ ਜਿਸ ਪੁਲਿਸ ਦੇ ਨਾਂ ਤੇ ਚਲਾ ਰਹੇ ਹੋ, ਉਹ ਪੁਲਿਸ ਦਾ ਕਿੱਡਾ ਵੱਡਾ ਅਫਸਰ ਤੁਹਾਡੇ ਹੱਥੇ ਨਹੀਂ ਚੜ੍ਹਿਆ, ਉਹ ਸੀਬੀਆਈ ਉਹਨੂੰ ਗ੍ਰਿਫਤਾਰ ਕਰਦੀ ਹੈ।
ਸਰ, ਤੁਸੀਂ ਇੱਕ ਵਿਚੋਲੀਏ ਦੀ ਗੱਲ ਕਰ ਰਹੇ ਹੋ ਕ੍ਰਿਸ਼ਾਨੂ, ਇਹ ਕੌਣ ਹੈ ਤੇ ਇਹਦੀ ਕੀ ਭੂਮਿਕਾ ਹੈ ਇਹਦੇ ਵਿੱਚ?
ਉਹਦੇ ਨਾਲ ਮੈਨੂੰ ਲੱਗਦਾ ਕਿ ਕਈਆਂ ਦੀ ਹੋਰ ਵੀ ਨੀਂਦ ਹਰਾਮ ਹੋਈ ਹੋਏਗੀ। ਖਾਸ ਕਰਕੇ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਨਾਲ ਇਹਨਾਂ ਦੀਆਂ ਕਾਫੀ ਤਸਵੀਰਾਂ ਨੇ, ਸੈਂਕੜੇ ਲੋਕ ਮਿਲਦੇ ਹੋਣਗੇ, ਬਥੇਰੇ ਉਹਨਾਂ ਦੇ ਨਾਲ ਤਸਵੀਰਾਂ ਖਿਚਾਉਂਦੇ ਹੋਣਗੇ, ਪਰ ਲਗਾਤਾਰ ਤਸਵੀਰਾਂ ਹੋਣਾ ਇਹ ਦੱਸਦਾ ਕਿ ਕੋਈ ਨਾ ਕੋਈ ਉਹਨਾਂ ਦਾ ਕੋਈ ਵਾਹ ਵਾਸਤਾ ਉਹਨਾਂ ਦੇ ਨਾਲ ਰਿਹਾ ਹੋਵੇਗਾ।
ਜੀ ਬਿਲਕੁਲ,
ਜਿਹੜੀ ਸੀਬੀਆਈ ਦੀ ਵਿਸ਼ੇਸ਼ ਅਦਾਲਤ ਵਿੱਚ ਪੇਸ਼ ਕੀਤਾ ਔਰ ਉਹਨਾਂ ਦਾ ਰਿਮਾਂਡ ਲਿਆ, ਇਹ ਖਬਰ ਨੇ ਪੂਰੇ punjab ਦੇ ਸਿਆਸੀ ਔਰ ਮੀਡੀਆ ਹਲਕਿਆਂ ਦੇ ਵਿੱਚ ਪੂਰੀ ਹਲਚਲ ਮਚਾਈ ਹੋਈ ਹੈ। Punjab ਪੁਲਿਸ ਦੇ ਵਿੱਚ ਉਹਨਾਂ ਨੂੰ ਡਾਇਰੈਕਟ ਡੀਐਸਪੀ ਭਰਤੀ ਕੀਤਾ ਗਿਆ ਸੀਗਾ, ਉਹ ਵੀ ਤਰਸ ਦੇ ਆਧਾਰ ਤੇ। ਹੁਣ ਤਰਸ ਦਾ ਆਧਾਰ ਕੀ ਹੁੰਦਾ? ਜਾਂ ਤਾਂ ਕਿਸੇ ਦੇ ਫਾਦਰ ਦੀ ਡੈਥ ਹੋ ਜੇ, ਜਾਂ ਕਿਸੇ ਦਾ ਬਹੁਤ ਵੱਡਾ ਕੋਈ ਕੰਟਰੀਬਿਊਸ਼ਨ ਹੋਏ, ਜਾਂ ਉਹ ਦੇਸ਼ ਦੇ ਲਈ ਲੜਦਾ ਸ਼ਹੀਦ ਹੋ ਜਾਏ।
ਸਮਾਜ ਵਿੱਚ ਕੋਈ ਵੀ ਅਦਾਰਾ ਹੋਏ, ਚਾਹੇ ਉਹ ਸਰਕਾਰੀ ਹੋਏ ਤੇ ਚਾਹੇ ਉਹ ਗੈਰ ਸਰਕਾਰੀ ਹੋਏ, ਭ੍ਰਿਸ਼ਟਾਚਾਰ ਤੋਂ ਬਿਨਾਂ ਸ਼ਾਇਦ ਅੱਜ ਦੇ ਸਮੇਂ ਵਿੱਚ ਕੋਈ ਵੀ ਚੀਜ਼ ਸੰਭਵ ਨਹੀਂ ਰਹਿ ਗਈ। ਜੀ ਹਾਂ, ਅੱਜ ਗੱਲ ਕਰਾਂਗੇ DIG Harcharan Bhullar ਦੇ ਕੇਸ ਨੂੰ ਲੈ ਕੇ। ਉਹਨਾਂ ਨੂੰ ਭ੍ਰਿਸ਼ਟਾਚਾਰ ਦੇ ਕੇਸ ਵਿੱਚ ਸੀਬੀਆਈ ਨੇ ਗ੍ਰਿਫਤਾਰ ਕੀਤਾ ਹੈ ਤੇ ਅੱਜ ਦੀ ਜਿਹੜੀ ਸਾਰੀ ਗੱਲਬਾਤ ਹੈ ਸਾਡੀ ਇਸੇ ਮੁੱਦੇ ਤੇ ਰਹੇਗੀ ਤੇ ਇਸ ਮੁੱਦੇ ਦੇ ਵਿੱਚ, ਇਸ ਕੇਸ ਦੇ ਵਿੱਚ ਹੋਰ ਕੌਣ-ਕੌਣ ਇਨਵੋਲਵ ਹੈ ਤੇ ਇਸ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਖੁਸ਼ਹਾਲ ਲਾਲੀ ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਗੁਰਜੀਤ
ਸਰ। ਅੱਜ ਅਸੀਂ DIG Harcharan Singh Bhullar ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ, ਉਹਨਾਂ ਦੇ ਕੇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਉਹਨਾਂ ਨੂੰ ਪਿਛਲੇ ਦਿਨੀ ਸੀਬੀਆਈ ਨੇ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਜਿਹੜਾ ਗ੍ਰਿਫਤਾਰ ਕੀਤਾ ਹੈ। ਜਿਹੜੀ ਸਾਡੀ ਪਹਿਲਾਂ ਗੱਲਬਾਤ ਹੋਈ ਸੀ ਉਹਦੇ ਵਿੱਚ ਸਾਡੇ ਕੋਲ ਇੰਨੀ ਅਧਿਕਾਰਤ ਜਾਣਕਾਰੀ ਨਹੀਂ ਸੀ ਤੇ ਹੁਣ ਜੇ ਆਪਾਂ ਦੇਖਿਆ ਜਾਏ ਤੇ ਉਹਨਾਂ ਨੂੰ ਰਿਮਾਂਡ ਤੇ ਪੇਸ਼ ਕਰ ਲਿਆ ਗਿਆ, ਅਦਾਲਤ ਵਿੱਚ ਅੱਜ ਉਹ ਪੇਸ਼ ਹੋਏ ਸੀ ਤੇ ਹੁਣ ਤੱਕ ਕੀ ਜਾਣਕਾਰੀ ਹੈ?
ਬਿਲਕੁਲ, ਸੀਬੀਆਈ ਨੇ ਉਹਨਾਂ ਨੂੰ ਅੱਜ ਜਿਹੜੀ ਸੀਬੀਆਈ ਦੀ ਵਿਸ਼ੇਸ਼ ਅਦਾਲਤ ਵਿੱਚ ਪੇਸ਼ ਕੀਤਾ ਔਰ ਉਹਨਾਂ ਦਾ ਰਿਮਾਂਡ ਲਿਆ।
ਇਹ ਖਬਰ ਨੇ ਪੂਰੇ punjab ਦੇ ਸਿਆਸੀ ਔਰ ਮੀਡੀਆ ਹਲਕਿਆਂ ਦੇ ਵਿੱਚ ਪੂਰੀ ਹਲਚਲ ਮਚਾਈ ਹੋਈ ਹੈ ਔਰ ਇਕੱਲੇ punjab ਦੇ ਨਹੀਂ, ਨੈਸ਼ਨਲ ਲੈਵਲ ਤੇ ਵੀ ਵੱਡੀਆਂ ਜਿਹੜੇ ਨੈਸ਼ਨਲ ਮੀਡੀਆ ਦੇ ਵਿੱਚ ਖਬਰਾਂ ਛਾਈਆਂ ਹੋਈਆਂ। ਉਹਨਾਂ ਦੇ ਘਰੋਂ ਜਿਹੜਾ ਸੀਬੀਆਈ ਨੇ 5 ਕਰੋੜ ਰੁਪਈਆ ਕੈਸ਼ ਬਰਾਮਦ ਕੀਤਾ ਹੈ, ਉਹ ਕੈਸ਼ ਦੀਆਂ ਤਸਵੀਰਾਂ ਪੂਰੇ ਨੈਸ਼ਨਲ ਮੀਡੀਆ ਦੇ ਵਿੱਚ ਛਾਈਆਂ ਹੋਈਆਂ। ਖਾਸ ਕਰਕੇ ਇਸ ਕਰਕੇ ਕਿਉਂਕਿ ਆਮ ਆਦਮੀ ਪਾਰਟੀ ਦੀ punjab ਦੇ ਵਿੱਚ ਸਰਕਾਰ ਹੈ ਔਰ ਜਿਹੜੀ ਕਿ ਵੱਡੇ ਵੱਡੇ punjab 'ਚ ਤੁਸੀਂ ਬੋਰਡ ਦੇਖ ਸਕਦੇ ਹੋ, ਭ੍ਰਿਸ਼ਟਾਚਾਰ ਲਈ ਜ਼ੀਰੋ ਟੋਲਰੈਂਸ, ਤੇ ਜ਼ੀਰੋ ਟੋਲਰੈਂਸ ਜਿਹੜੀ ਭ੍ਰਿਸ਼ਟਾਚਾਰ ਦੀ ਮੁਹਿੰਮ ਤੁਸੀਂ ਜਿਸ ਪੁਲਿਸ ਦੇ ਨਾਂ ਤੇ ਚਲਾ ਰਹੇ ਹੋ, ਉਹ ਪੁਲਿਸ ਦਾ ਕਿੱਡਾ ਵੱਡਾ ਅਫਸਰ ਤੁਹਾਡੇ ਹੱਥੇ ਨਹੀਂ ਚੜ੍ਹਿਆ, ਉਹ ਸੀਬੀਆਈ ਉਹਨੂੰ ਗ੍ਰਿਫਤਾਰ ਕਰਦੀ ਹੈ।
ਬਿਲਕੁਲ।
ਸੋ ਇਹ ਮਤਲਬ ਵੱਡੀ ਇੱਕ ਸਰਕਾਰ ਦੇ ਵਿੱਚ ਵੀ ਖਲਬਲੀ ਮਚਾਉਣ ਵਾਲੀ ਔਰ punjab ਦੀ ਜਿਹੜੀ ਬਿਊਰੋਕ੍ਰੇਸੀ ਹੈ ਉਹਦੇ 'ਚ ਵੀ ਹਲਚਲ ਮਚਾਉਣ ਵਾਲੀ ਇਹ ਖਬਰ ਸੀਗੀ। ਇਕੱਲੇ 5 ਕਰੋੜ ਨਹੀਂ, ਉਹਦੇ ਕੋਲੋਂ 1.5 ਕਿਲੋ ਜਿਹੜਾ ਹੈ ਜਵੈਲਰੀ, ਸੋਨੇ ਦੇ ਗਹਿਣੇ ਉਹਦੇ ਘਰੋਂ ਮਿਲੇ ਆ ਔਰ 40 ਲੀਟਰ ਦੇ ਕਰੀਬ ਇੰਪੋਰਟਡ ਸ਼ਰਾਬ, ਜਿਹਨੂੰ ਵਿਦੇਸ਼ੀ ਦਾਰੂ ਕਹਿੰਦੇ, ਉਹ ਮਿਲੀ ਹੈ। ਸੋ ਇਸੇ ਤਰ੍ਹਾਂ ਮਰਸੀਡੀਜ਼ ਔਰ ਆਡੀ ਗੱਡੀਆਂ ਮਿਲੀਆਂ ਨੇ ਤੇ 22 ਦੇ ਕਰੀਬ ਉਹਦੇ ਕੋਲ ਬਹੁਤ ਮਹਿੰਗੀਆਂ ਜਿਹੜੀਆਂ ਘੜੀਆਂ, ਘੜੀਆਂ ਦੇ ਸ਼ੌਕੀਨ ਸੀਗੇ ਡੀਆਈਜੀ ਸਾਹਿਬ, ਉਹ ਮਿਲੀਆਂ। ਸੋ ਇਸ ਤਰ੍ਹਾਂ ਦੀ ਕਾਫੀ ਸਾਰੀ ਜਾਣਕਾਰੀ ਸਾਹਮਣੇ ਆ ਰਹੀ ਹੈ, ਜਿਹੜੀ ਕਿ punjab ਦੇ ਲਈ punjab ਦੀ ਜਿਹੜੀ ਭ੍ਰਿਸ਼ਟਾਚਾਰ ਨੂੰ ਲੈ ਕੇ ਜ਼ੀਰੋ ਟੋਲਰੈਂਸ ਦਾ ਨਾਅਰਾ ਹੈ, ਉਹਨੂੰ ਇੱਕ ਵੱਡਾ ਝਟਕਾ ਹੈ। ਔਰ ਹੁਣ ਇਹ ਕੇਸ ਦੀ ਕਿਉਂਕਿ ਸੀਬੀਆਈ ਨੇ ਇਨਕੁਆਇਰੀ ਸ਼ੁਰੂ ਕਰ ਦਿੱਤੀ ਹੈ। ਇੱਕ ਬੰਦਾ ਜਿਹੜਾ ਕ੍ਰਿਸ਼ਾਨੂ ਹੈ, ਉਹ ਨਾਲ ਇਹਦੇ ਫੜਿਆ ਗਿਆ ਸੀ, ਜਿਹੜਾ ਵਿੱਚ ਬ੍ਰੋਕਰ ਦਾ ਕੰਮ ਕਰਦਾ ਸੀ, ਦਲਾਲਗਿਰੀ ਦਾ ਕੰਮ ਕਰਦਾ ਸੀਗਾ। ਉਹਦੇ ਕੋਲੋਂ ਵੀ, ਉਹਦੇ ਕਸਟਡੀ 'ਚ ਵੀ 12 ਲੱਖ ਰੁਪਏ ਸੀਬੀਆਈ ਨੇ ਬਰਾਮਦ ਕਰ ਲਏ ਆ। ਸੋ ਇੱਕ ਤਰ੍ਹਾਂ ਦੇ ਸਿੱਧੇ ਸਬੂਤ ਜਿਹੜੇ ਆ ਉਹ ਹੋਣ ਦੀ ਗੱਲ ਆ ਰਹੀ ਹੈ। ਔਰ ਜਿਸ ਤਰ੍ਹਾਂ ਹੁਣ ਰਿਮਾਂਡ ਆ ਗਿਆ ਹੈ ਤੇ ਹੁਣ ਗੱਲਬਾਤ ਜਿਹੜੀ ਹੈ, ਜਾਂਚ ਜਿਹੜੀ ਜਦੋਂ ਅੱਗੇ ਵਧੇਗੀ ਤਾਂ ਮੈਨੂੰ ਇਹ ਲੱਗਦਾ ਕਿ ਹੋਰ ਵੀ ਤੰਦਾਂ ਅੱਗੇ ਜੁੜਨਗੀਆਂ ਕਿ ਜਿਹੜਾ ਕ੍ਰਿਸ਼ਾਨੂ ਹੈ ਹੋਰ ਕਿਹੜੇ ਕਿਹੜੇ ਪੁਲਿਸ ਅਫਸਰਾਂ ਦਾ ਬ੍ਰੋਕਰ ਸੀਗਾ ਔਰ ਕਿਹੜੇ ਕਿਹੜੇ ਅਫਸਰਾਂ ਦੇ ਨਾਲ ਉਹ ਡੀਲ ਕਰਵਾਉਂਦਾ ਸੀਗਾ ਜਾਂ ਕਿਹੜੀ ਮੋਡਸ ਆਪਰੈਂਡੀ, ਇੱਕ ਰਿਸ਼ਵਤ ਲੈਣ ਦਾ ਜਿਹੜਾ ਸਿਲਸਿਲਾ ਹੈ ਕਿਸ ਤਰੀਕੇ ਦਾ punjab ਦੇ ਵਿੱਚ ਹੁਣ ਅੱਜ ਕੱਲ੍ਹ ਨਵਾਂ ਟ੍ਰੈਂਡ ਹੈ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਆਪਾਂ ਦੇਖਿਆ ਸੀਗਾ ਕਿ ਅਫਸਰ ਜਾਂ ਪੁਲਿਸ ਵਾਲੇ ਸਿੱਧੇ ਪੈਸੇ ਫੜ ਲੈਂਦੇ ਸੀ, ਪਰ ਹੁਣ ਜਦੋਂ ਤੋਂ ਡਿਜੀਟਲ ਯੁੱਗ ਆਇਆ, ਹਰ ਜਗ੍ਹਾ ਕੈਮਰਾ ਲੱਗਿਆ ਹੋਇਆ ਤੇ ਉਹ ਇੱਕ ਨਵਾਂ ਇੱਕ ਉਹ ਟ੍ਰੈਂਡ ਵੀ ਬਦਲ ਗਿਆ। ਸੋ ਟ੍ਰੈਂਡ ਵੀ ਸਾਹਮਣੇ ਆਏਗਾ। ਵੈਸੇ ਇਹ ਜਦੋਂ ਅਸੀਂ ਪੱਤਰਕਾਰੀ ਦੇ ਵਿੱਚ ਆਏ ਸੀਗੇ, ਸਾਲ 1 ਦੇ ਵਿੱਚ ਅਸੀਂ ਆਏ ਸੀ, 2002 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀਗੀ, ਉਦੋਂ ਇੱਕ ਰਵੀ ਸਿੱਧੂ ਦਾ ਭਰਤੀ ਘੁਟਾਲਾ ਨਿਕਲਿਆ ਸੀਗਾ, ਉਹ UPSC ਦਾ ਚੇਅਰਮੈਨ ਬਣਾਇਆ ਸੀ ਤੇ ਉਹਦੇ ਕੋਲੋਂ ਉਦੋਂ 8 ਕਰੋੜ ਰੁਪਈਆ ਉਹਦੇ ਲਾਕਰਾਂ ਚੋਂ ਨਿਕਲਿਆ ਸੀ। ਲਾਕਰਾਂ ਬੈਂਕ, ਜਿਹੜੇ ਬੈਂਕ ਦੇ ਲਾਕਰਸ ਰੱਖੇ ਹੁੰਦੇ ਆ, ਤੇ ਜਦੋਂ ਉਹ ਖੋਲ੍ਹਿਆ ਸੀ ਤੇ ਨੋਟ ਹੀ ਨੋਟ ਗਿਰੇ ਸੀ। ਤੇ ਉਹ ਪਹਿਲੀ ਵਾਰ ਤਸਵੀਰਾਂ ਦੇਖ ਕੇ ਅਸੀਂ ਤਾਂ ਇਹ ਹੈਰਾਨ ਹੋ ਗਏ ਸੀ ਕਿ ਯਾਰ, ਇੰਨਾ ਪੈਸਾ ਵੀ ਕਿਸੇ ਕੋਲ ਹੋ ਸਕਦਾ? ਔਰ ਇਹ ਭ੍ਰਿਸ਼ਟਾਚਾਰ ਦਾ ਜਿਹੜਾ ਮਤਲਬ ਕਿੱਥੋਂ ਤੱਕ ਇੰਨਾ ਪੈਸਾ ਲੈ ਕੇ ਤੁਸੀਂ ਜਾਓਗੇ ਕਿੱਥੇ, ਕੀ ਕਰੋਗੇ ਤੁਸੀਂ, ਹੈ ਨਾ? ਸੋ ਉਸ ਤੋਂ ਬਾਅਦ ਇਹ ਜਿਹੜੀਆਂ punjab ਦੇ ਵਿੱਚ ਭਾਵੇਂ ਓਡਾ ਵੱਡਾ ਇਹ ਮਾਮਲਾ ਨਹੀਂ ਹੈ, ਪਰ ਇਹ ਜਿਹੜਾ ਮਾਮਲਾ ਹੈ, ਜਿੰਨਾ ਪੈਸਾ ਬਰਾਮਦ ਹੋਇਆ ਮੈਂ ਉਸ ਦੇ ਹਿਸਾਬ ਨਾਲ ਕਹਿ ਰਿਹਾ, ਪਰ ਇਹ ਜਿਹੜਾ ਹੁਣ ਇਹ ਦਿਖਿਆ ਪੈਸਾ ਉੱਥੋਂ ਆਇਆ ਹੈ, ਮਤਲਬ ਬਰਾਮਦਗੀ ਹੋਈ ਹੈ, ਉਹ ਤੋਂ ਉਹਨੇ ਇੱਕ ਨਵਾਂ ਟ੍ਰੈਂਡ ਜਿਹੜਾ punjab ਪੁਲਿਸ ਦਾ ਚੱਲਦਾ ਰਿਹਾ, punjab ਪੁਲਿਸ ਬਾਰੇ ਗੱਲਬਾਤ ਚੱਲਦੀ ਰਹੀ ਹੈ, ਚੱਲਦੀ ਰਹਿੰਦੀ ਹੈ ਕਿ punjab ਪੁਲਿਸ ਦੇ ਵਿੱਚ ਕਰਪਸ਼ਨ ਬਹੁਤ ਹੈ, ਉਹਦੀ ਇਹ ਸਟੀਕ ਐਗਜ਼ਾਮਪਲ ਬਣੀ ਹੈ। ਔਰ ਇਹਨੇ punjab ਦੇ ਵਿੱਚ ਜਿਹੜੀ ਸਰਕਾਰ ਦੀ ਵੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜ੍ਹੇ ਕੀਤੇ।
ਸਰ, ਮੈਂ ਇਹ ਜਾਣਨਾ ਚਾਹਾਂਗਾ, ਜਿਹੜੇ DIG Harcharan Singh Bhullar ਨੇ, ਇਹਨਾਂ ਦੀ ਜਿਵੇਂ ਕਿ ਆਪਾਂ ਸੁਣੀਦਾ ਹੀ ਹੈ ਕਿ ਇੱਕ ਮਤਲਬ ਬੜੀ ਬੜੀ ਰਿਪਿਊਟਡ ਫੈਮਿਲੀ ਤੋਂ ਇਹ ਕਰਦੇ ਆ, ਬਿਲੋਂਗ ਕਰਦੇ ਆ।
ਰਿਪਿਊਟਡ ਫੈਮਿਲੀ
ਇਹਨਾਂ ਬਾਰੇ ਥੋੜ੍ਹਾ ਜਿਹਾ ਇਹਨਾਂ ਦੇ ਪਿਛੋਕੜ ਦੱਸੋ ਤੇ ਇਹਨਾਂ ਬਾਰੇ ਦੱਸੋ।
ਇਹਨਾਂ ਦੇ ਜਿਹੜੇ ਫਾਦਰ ਹੈ ਮਾਲ ਸਿੰਘ ਭੁੱਲਰ, ਉਹ ਇੱਕ ਬੜਾ ਉਹਨਾਂ ਦਾ ਰਿਸਪੈਕਟੇਬਲ ਨਾਂ ਰਿਹਾ punjab ਦੇ ਵਿੱਚ। DGP rank ਤੋਂ ਉਹ ਰਿਟਾਇਰ ਹੋਏ ਆ ਔਰ ਲੰਮਾ ਸਮਾਂ ਉਹਨਾਂ ਨੇ PAP ਦੇ DGP ਵਜੋਂ ਕੰਮ ਕੀਤਾ ਹੈ ਔਰ punjab ਦੇ ਵਿੱਚ ਸਪੋਰਟਸ ਕਲਚਰ ਨੂੰ ਹੁਲਾਰਾ ਦੇਣ ਦੇ ਲਈ ਉਹਨਾਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ। ਉਹਨਾਂ ਬਾਰੇ ਇੱਕ ਗੱਲ ਮਸ਼ਹੂਰ ਸੀਗੀ ਕਿ ਉਹ ਜੇ ਕਿਤੇ ਵੀ ਕਿਸੇ ਸਪੋਰਟਸ ਪਰਸਨ ਨੂੰ ਦੇਖ ਲੈਣ ਤੇ ਤੁਰੰਤ ਭਰਤੀ ਕਰ ਲੈਂਦੇ ਸੀਗੇ। ਜਿਵੇਂ ਗ੍ਰੇਟ ਖਲੀ, ਉਹਨਾਂ ਨੇ ਸ਼ਿਮਲੇ ਦੇ ਵਿੱਚ ਲੱਕੜਾਂ ਪਾੜਦਾ ਦੇਖਿਆ ਸੀ ਤੇ ਉਹਨੂੰ ਲਿਆਏ, ਭਰਤੀ ਕੀਤਾ, ਭਰਤੀ ਕਰਕੇ ਉਹ ਫਿਰ ਦੇਖੋ ਕਿੱਥੇ ਤੱਕ ਪਹੁੰਚਿਆ। ਇਸੇ ਤਰ੍ਹਾਂ ਬਹੁਤ ਸਾਰੇ ਹਾਕੀ ਖਿਡਾਰੀਆਂ ਦੀ ਐਗਜ਼ਾਮਪਲ ਹੈ, ਬਹੁਤ ਸਾਰੇ ਐਥਲੀਟਸ ਦੀ ਐਗਜ਼ਾਮਪਲ ਹੈ, ਕਬੱਡੀ ਖਿਡਾਰੀਆਂ ਦੀ ਐਗਜ਼ਾਮਪਲ ਹੈ, ਹੈ ਨਾ? ਸੋ ਬਹੁਤ ਸਾਰੇ ਸੈਂਕੜਿਆਂ ਦੇ ਵਿੱਚ ਉਹਨਾਂ ਨੇ ਸਪੋਰਟਸ ਪਰਸਨ ਭਰਤੀ ਕੀਤੇ, ਉਹਨਾਂ ਨੂੰ punjab ਪੁਲਿਸ 'ਚ ਲਿਆਂਦਾ ਔਰ punjab ਪੁਲਿਸ ਦੀਆਂ ਇੱਕ ਵਧੀਆ ਟੀਮਾਂ ਜਿਹੜੀਆਂ ਉਹ ਬਣੀਆਂ। ਪਰ ਇਹ ਜਿਹੜਾ ਇੱਕ ਇਹਨਾਂ ਦੀ ਜਿਹੜਾ ਹਰਚਰਨ ਭੁੱਲਰ ਦੀ ਜਿਹੜੀ ਭਰਤੀ ਹੈ, ਉਹ ਬੜੀ ਇੰਟਰਸਟਿੰਗ ਹੈ। ਉਹ ਇਹ ਹੈਗੀ ਕਿ punjab ਪੁਲਿਸ ਦੇ ਵਿੱਚ ਉਹਨਾਂ ਨੂੰ ਡਾਇਰੈਕਟ DSP ਭਰਤੀ ਕੀਤਾ ਗਿਆ ਸੀਗਾ, ਉਹ ਵੀ ਤਰਸ ਦੇ ਆਧਾਰ ਤੇ। ਹੁਣ ਤਰਸ ਦਾ ਆਧਾਰ ਕੀ ਹੁੰਦਾ? ਜਾਂ ਤਾਂ ਕਿਸੇ ਦੇ ਫਾਦਰ ਦੀ ਡੈਥ ਹੋ ਜੇ, ਜਾਂ ਕਿਸੇ ਦਾ ਬਹੁਤ ਵੱਡਾ ਕੋਈ ਕੰਟਰੀਬਿਊਸ਼ਨ ਹੋਏ, ਜਾਂ ਉਹ ਦੇਸ਼ ਦੇ ਲਈ ਲੜਦਾ ਸ਼ਹੀਦ ਹੋ ਜਾਏ, ਤਾਂ ਅਸੀਂ ਕਹਿੰਦੇ ਹਾਂ ਕਿ ਤਰਸ ਦੇ ਆਧਾਰ ਤੇ, ਜਾਂ ਡਿਊਟੀ ਦੌਰਾਨ ਉਹਦੀ ਡੈਥ ਹੋ ਜਾਏ, ਤਾਂ ਅਸੀਂ ਕਹਿੰਦੇ ਹਾਂ ਕਿ ਤਰਸ ਦੇ ਆਧਾਰ ਤੇ ਉਹਨੂੰ ਜੌਬ ਮਿਲਦੀ ਹੈ। ਪਰ punjab ਪੁਲਿਸ ਦੇ ਵਿੱਚ ਇਹ ਸ਼ਰਤਾਂ ਪੂਰੀਆਂ ਨਾ ਕਰਨ ਦੇ ਬਾਵਜੂਦ ਇਹਨੂੰ DSP ਭਰਤੀ ਕੀਤਾ ਗਿਆ।
ਉਦੋਂ ਬੇਅੰਤ ਸਿੰਘ ਦੀ ਸਰਕਾਰ ਸੀਗੀ। punjab ਦੇ ਵਿੱਚ ਖਾੜਕੂਵਾਦ ਜਿਹੜਾ ਸੀਗਾ ਉਹ ਚੱਲ ਰਿਹਾ ਸੀਗਾ, ਆਖਰੀ ਫੇਜ਼ ਦੇ ਵਿੱਚ ਚੱਲ ਰਿਹਾ ਸੀਗਾ। ਬੇਅੰਤ ਸਿੰਘ ਸਰਕਾਰ ਤੇ ਕੇਪੀਐਸ ਗਿੱਲ, ਉਹਨਾਂ ਦੀ ਮਤਲਬ ਇੱਕ ਤਰ੍ਹਾਂ ਦੀ ਤਾਨਾਸ਼ਾਹੀ ਚੱਲਦੀ ਸੀ। ਸੋ ਉਸੇ ਦੌਰਾਨ ਇਹਨਾਂ ਨੂੰ ਭਰਤੀ ਕੀਤਾ ਗਿਆ ਤੇ ਬਾਅਦ ਵਿੱਚ ਇਹ 2009 ਦੇ ਵਿੱਚ ਆਈਪੀਐਸ ਅਧਿਕਾਰੀ ਦੇ ਤੌਰ ਤੇ ਪ੍ਰਮੋਟ ਹੁੰਦੇ ਆ। ਸੋ ਇਹ ਇੱਕ ਇੰਟਰਸਟਿੰਗ ਗੱਲ ਹੈ ਕਿ ਭਰਤੀ ਇਹ ਡੀਐਸਪੀ ਉਹਨਾਂ ਦੇ ਟਾਈਮ 'ਚ ਹੋਏ, ਕਾਂਗਰਸ ਦੇ ਟਾਈਮ 'ਚ, ਤੇ ਆਈਪੀਐਸ ਪ੍ਰਮੋਟ ਹੋਏ ਅਕਾਲੀ ਦਲ ਦੇ ਟਾਈਮ 'ਚ, ਤੇ ਅਕਾਲੀ ਬੀਜੇਪੀ ਦੀ ਸਰਕਾਰ 'ਚ ਵੀ ਇਹਨਾਂ ਨੂੰ ਉਵੇਂ ਹੀ ਤਰੱਕੀਆਂ ਮਿਲਦੀਆਂ ਗਈਆਂ ਤੇ ਚੰਗੇ ਅਹੁਦੇ ਮਿਲਦੇ ਰਹੇ। 8 ਜ਼ਿਲ੍ਹਿਆਂ ਦੇ ਵਿੱਚ ਇਹ ਐਸਐਸਪੀ ਰਹੇ ਆ ਔਰ ਫਿਰ ਇਹ ਡੀਆਈਜੀ ਬਠਿੰਡਾ ਰੇਂਜ ਰਹੇ ਆ। ਅੱਜ ਕੱਲ੍ਹ ਇਹ ਰੋਪੜ ਰੇਂਜ ਦੇ ਡੀਆਈਜੀ ਚੱਲ ਰਹੇ ਸੀਗੇ। ਤੇ ਇਹਨਾਂ ਦਾ ਸੋ ਪਿਛੋਕੜ ਜਿਹੜਾ ਹੈ ਉਹ ਬੜਾ ਹੀ ਮਤਲਬ ਰਿਪਿਊਟਡ ਫੈਮਿਲੀ ਤੋਂ ਹੈ, ਪਰ ਜਿਸ ਤਰੀਕੇ ਨਾਲ ਇਹ ਭਰਤੀ ਹੋਏ ਉਹ ਵੀ ਇੱਕ ਵਿਵਾਦਿਤ ਮਾਮਲਾ ਹੈ। ਤੇ ਜਿਸ ਤਰ੍ਹਾਂ ਹੁਣ ਇਹ ਫੜੇ ਗਏ ਹੈ, ਜੋ ਇਹਨਾਂ ਦਾ ਅੰਜਾਮ ਹੋਇਆ ਹੈ ਕਿ ਉਹ ਬਹੁਤ ਮਤਲਬ ਇੱਕ ਸਵਾਲ ਖੜੇ ਕਰਨ ਵਾਲਾ ਹੈ। ਇਸ ਘਟਨਾ ਤੋਂ ਬਾਅਦ ਨਾ ਸਿਰਫ ਇਹਨਾਂ ਦੇ ਪਰਿਵਾਰ, ਹੁਣ ਮਤਲਬ ਇੱਕ ਪੂਰੇ punjab ਪੁਲਿਸ ਦੇ ਜਿਹੜੇ ਅਫਸਰ ਹੈ ਉਹਨਾਂ ਦੇ ਉੱਤੇ ਸ਼ੱਕ ਦੀ ਸੂਈ ਜਿਹੜੀ ਹੈ ਘੁੰਮਣੀ ਸ਼ੁਰੂ ਹੋ ਗਈ ਹੈ ਕਿ ਇਹ ਅਫਸਰ ਵੀ ਇਦਾਂ ਦਾ ਹੁੰਦਾ ਜੀ, ਇਹ ਅਫਸਰ ਵੀ ਇਸ ਤਰ੍ਹਾਂ ਦਾ ਹੁੰਦਾ ਜੀ, ਹਨਾ। ਸੋ ਮੈਂ ਇਹ ਨਹੀਂ ਕਹਿੰਦਾ ਕਿ punjab ਪੁਲਿਸ ਦੇ ਵਿੱਚ ਇਮਾਨਦਾਰ ਅਫਸਰ ਨਹੀਂ ਹੈ, ਹੋਣਗੇ, ਪਰ ਇਹਨਾਂ ਨੇ ਇੱਕ ਬਦਨਾਮੀ ਜਿਹੜੀ ਹੈ ਸਰਕਾਰ punjab ਪੁਲਿਸ ਦੇ ਪੱਲੇ ਹੁਣ ਪਾ ਦਿੱਤੀ ਔਰ ਵੱਡੀ ਐਗਜ਼ਾਮਪਲ ਇਹ ਸਾਹਮਣੇ ਆਈ ਹੈ। ਆਮ ਤੌਰ ਤੇ ਨਹੀਂ ਹੁੰਦਾ ਕਿ ਅਸੀਂ ਛੋਟੇ-ਮੋਟੇ ਕੇਸ ਫੜ ਲੈਂਦੇ ਸੀ, ਵਿਜੀਲੈਂਸ ਫੜਦੀ ਸੀ, ਕੋਈ ਉਹਦੀ ਕੋਈ ਕਿਸੇ ਕਨਕਲੂਜਨ ਤੇ ਪਹੁੰਚਦਾ ਨਹੀਂ ਸੀਗਾ। ਹੁਣ ਇਹ ਸੀਬੀਆਈ ਨੇ ਗ੍ਰਿਫਤਾਰ ਕੀਤਾ ਹੈ ਤੇ ਲੱਗਦਾ ਹੈ ਕਿ ਇਹ ਆਪਣੇ ਕਨਕਲੂਜਨ ਤੇ ਪਹੁੰਚੇਗਾ।
ਸਰ, punjab ਪੁਲਿਸ ਜਿਸ ਦੇ ਸਿਰ ਤੇ punjab ਸਰਕਾਰ ਭ੍ਰਿਸ਼ਟਾਚਾਰ ਮੁਕਤ ਸਰਕਾਰ ਚਲਾ ਰਹੀ ਹੈ, ਉਸ ਪੁਲਿਸ ਦਾ ਕੀ ਹਾਲ ਹੈ? ਤੇ ਜੋ ਸਰਕਾਰ ਨੇ ਭ੍ਰਿਸ਼ਟਾਚਾਰ ਮੁਹਿੰਮ ਚਲਾਈ ਸੀ ਉਸ ਦੀ ਵੀ ਹੁਣ ਫੂਕ ਨਿਕਲਦੀ ਨਜ਼ਰ ਆ ਰਹੀ ਹੈ।
ਬਿਲਕੁਲ, ਇਹ ਸਰਕਾਰ ਦੇ ਲਈ ਬਹੁਤ ਵੱਡਾ ਝਟਕਾ ਹੈ। ਔਰ ਜਿਵੇਂ ਪਤਾ ਲੱਗਿਆ ਕਿ ਥੋੜੀ ਬਹੁਤੀ ਸੂਹ ਜਿਹੜੀ ਏਜੰਸੀਆਂ ਨੂੰ ਲੱਗੀ ਹੋਏਗੀ ਇਸ ਮਾਮਲੇ ਦੀ, ਤੇ ਜਿਹੜੀ ਸਰਕਾਰ ਹੈ ਉਹਦਾ ਪੂਰਾ ਤੰਤਰ ਪਤਾ ਲਾਉਣ ਲੱਗਿਆ ਹੋਇਆ ਸੀਗਾ ਕਿ ਕੀ ਹੋਣ ਜਾ ਰਿਹਾ ਜਾਂ ਕੀ, ਪਰ ਸੀਬੀਆਈ ਨੇ ਇਹ ਆਪਰੇਸ਼ਨ ਜਿਹੜਾ ਹੈ ਉਹ ਇਸ ਤਰੀਕੇ ਨਾਲ ਕੀਤਾ ਕਿ ਇੱਕ ਤਾਂ ਉਹਨਾਂ ਨੂੰ ਉੱਥੋਂ ਮੋਹਾਲੀ ਤੋਂ ਫੜ ਕੇ ਉਹ ਪੰਚਕੂਲੇ ਲੈ ਗਏ, ਠੀਕ ਹੈ ਨਾ, ਜਾਂ ਚੰਡੀਗੜ੍ਹ ਸੀਬੀਆਈ ਦੀ ਐਕਚੁਅਲੀ ਇਨਕੁਆਇਰੀ ਸੀ। ਸੋ ਚੰਡੀਗੜ੍ਹ 'ਚ ਜਦੋਂ ਕੇਸ ਦਰਜ ਹੋਇਆ ਤੇ ਫਿਰ punjab ਸਰਕਾਰ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ, ਤੇ ਉਹ ਬਾਈਪਾਸ ਹੋ ਗਈ, punjab ਸਰਕਾਰ ਬਾਈਪਾਸ ਹੋ ਗਈ। ਤੇ ਉਹਨਾਂ ਨੇ ਇਹ ਇੱਥੋਂ ਤੱਕ ਕਿਹਾ ਗਿਆ ਕਿ ਸੂਤਰ ਦੱਸਦੇ ਆ ਕਿ ਜਿਹੜੀਆਂ ਰਿਪੋਰਟਾਂ ਆ ਰਹੀਆਂ ਕਿ ਸੀਬੀਆਈ ਨੇ ਇਹਦੇ ਵਿੱਚ ਕੋਈ punjab ਤੋਂ ਡੈਪੂਟੇਸ਼ਨ ਤੇ ਆਇਆ ਹੋਇਆ ਅਫਸਰ ਵੀ ਸ਼ਾਮਲ ਨਹੀਂ ਸੀ ਕੀਤਾ। ਮਤਲਬ ਇੰਨਾ ਇਹ ਜਿਹੜਾ ਆਪਰੇਸ਼ਨ ਹੈ ਗੁਪਤ ਤਰੀਕੇ ਨਾਲ ਰੱਖਿਆ ਗਿਆ। ਪਰ ਇਹ ਝਟਕਾ ਜਿਹੜਾ ਹੈ, punjab ਸਰਕਾਰ ਜਿਹੜੀ ਇਹ ਕਹਿੰਦੀ ਸੀ ਕਿ ਸਾਡੀ ਜ਼ੀਰੋ ਟੋਲਰੈਂਸ ਹੈ, ਸਾਡੀ ਜ਼ੀਰੋ ਟੋਲਰੈਂਸ ਹੈ, ਵੱਡੇ ਵੱਡੇ ਹੋਰਡਿੰਗ ਲਾ ਕੇ punjab ਦੇ ਵਿੱਚ ਪੂਰੇ ਚ ਰੌਲਾ ਪਾਇਆ ਹੋਇਆ ਸੀਗਾ, ਉਹਨਾਂ ਵਾਸਤੇ ਇਹ ਹੁਣ ਇਹ ਨਮੋਸ਼ੀ ਦੀ ਗੱਲ ਹੈ ਕਿ ਹੁਣ ਤੁਸੀਂ ਇਹ ਕਹੋਗੇ ਕਿ ਜੀ ਵੀ ਜਦੋਂ ਤੁਸੀਂ ਕਹੋਗੇ ਭ੍ਰਿਸ਼ਟਾਚਾਰ, ਅਗਲਾ ਕਹਿੰਦਾ ਤੁਹਾਡਾ ਐਡਾ ਵੱਡਾ DIG ਉਹ ਤੋਂ ਫੜਿਆ ਨਹੀਂ ਗਿਆ, ਸੀਬੀਆਈ ਨੇ ਫੜ ਲਿਆ ਕੇ,
ਜੀ।
ਹਨਾ। ਸੋ ਔਰ ਇੱਕ ਨੈਟਵਰਕ ਬਣਿਆ ਹੋਇਆ ਕਿ ਕਿਵੇਂ ਬੰਦਿਆਂ ਦੇ ਉੱਤੇ ਕੇਸ ਦਰਜ ਹੁੰਦੇ ਆ ਤੇ ਕਿਵੇਂ ਉਹਨਾਂ ਨੂੰ ਛਡਾਉਣ ਦੇ ਲਈ ਫਿਰ ਜਿਹੜੇ ਵਿਚੋਲੀਏ ਹੈ, ਕ੍ਰਿਸ਼ਾਨੂ ਜਿਹੜਾ ਬੰਦਾ ਹੈ, ਹਨਾ, ਉਹਦੇ ਬਾਰੇ ਜਿਹੜੀ ਗੱਲ ਹੋ ਰਹੀ ਹੈ ਵੀ ਉਹ ਕਿ ਕਿਵੇਂ ਜਿਹੜੀ ਹੈ ਉਹ ਇੱਕ ਪੂਰਾ ਨੈਕਸਸ ਜਿਹੜਾ ਇੱਕ ਚੱਲਦਾ ਹੈ, ਹਨਾ। ਸੋ punjab ਸਰਕਾਰ ਵਾਸਤੇ ਬੜਾ ਵੱਡਾ ਝਟਕਾ ਹੈ ਤੇ punjab ਸਰਕਾਰ ਨੂੰ ਚਾਹੀਦਾ ਕਿ ਜੇ ਥੋੜ੍ਹੀ ਬਹੁਤੀ ਉਹਨਾਂ ਨੇ ਜਿਹੜੀ ਬਚੀ ਹੋਈ ਇੱਜ਼ਤ ਆਪਣੀ ਉਹ ਬਚਾਉਣੀ ਹੈ ਤਾਂ ਉਹਨਾਂ ਨੂੰ ਕੁਝ ਵੱਡਾ ਛਾਣਨਾ ਲਾ ਕੇ ਕੋਈ ਵੱਡੀਆਂ ਮੱਛੀਆਂ ਨੂੰ ਹੱਥ ਪਾਉਣਾ ਚਾਹੀਦਾ।
ਸਰ, ਤੁਸੀਂ ਇੱਕ ਵਿਚੋਲੀਏ ਦੀ ਗੱਲ ਕਰ ਰਹੇ ਹੋ ਕ੍ਰਿਸ਼ਾਨੂ, ਇਹ ਕੌਣ ਹੈ ਤੇ ਇਹਦੀ ਕੀ ਭੂਮਿਕਾ ਹੈ ਇਹਦੇ ਵਿੱਚ?
ਮੈਂ ਸਪੋਰਟਸ ਦੀ ਗੱਲ ਕੀਤੀ ਹੈ ਪਹਿਲਾਂ ਕਿ ਇਹਨਾਂ ਦੀ ਫੈਮਿਲੀ ਦਾ ਸਪੋਰਟਸ ਪਰਸਨਸ ਦੇ ਨਾਲ ਬਹੁਤ ਜ਼ਿਆਦਾ ਵਾਹ ਵਾਸਤਾ ਰਿਹਾ। ਇਹ ਜਿਹੜਾ ਕ੍ਰਿਸ਼ਾਨੂ ਹੈ ਇਹਦੇ ਬਾਰੇ ਵੀ ਇਹ ਇਸ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਹ ਇੱਕ ਸਪੋਰਟਸ ਪਰਸਨ ਹੈ, ਹਾਕੀ ਦਾ ਇਹ ਖਿਡਾਰੀ ਹੈ ਔਰ ਨਾਭਾ ਦੇ ਨਾਲ ਇਹਦਾ ਵਾਹ ਵਾਸਤਾ ਹੈ।
ਜੀ, ਜੀ,
ਨਾਭਾ ਦੇ ਸਾਨੂੰ ਪਤਾ ਕਿ ਨਾਭੇ ਦੀ ਹਾਕੀ ਦੀ ਟੀਮ ਬੜੀ ਅੱਛੀ ਟੀਮ ਹੈ, ਤੇ ਕਿਉਂਕਿ ਇਹ ਇਸ ਪਰਿਵਾਰ ਦਾ ਹਾਕੀ ਖਿਡਾਰੀਆਂ ਦੇ ਨਾਲ ਚੰਗਾ ਵਾਹ ਵਾਸਤਾ ਰਿਹਾ ਹੈ, ਤੋ ਸ਼ਾਇਦ ਉਸੇ ਤਰ੍ਹਾਂ ਦਾ ਕੋਈ ਵਾਹ ਵਾਸਤਾ, ਉਸੇ ਤਰ੍ਹਾਂ ਦੇ ਰੈਫਰੈਂਸ ਦੇ ਨਾਲ ਇਹ Harcharan Singh Bhullar ਦੇ ਨੇੜੇ ਬੰਦਾ ਗਿਆ ਹੋਏਗਾ।
ਜੀ। ਜੀ।
ਤੇ ਪਰ ਇਹਦੇ ਸੋਸ਼ਲ ਪੇਜ ਦੇ ਉੱਤੇ ਜਿਹੜੀਆਂ ਤਸਵੀਰਾਂ ਆ ਰਹੀਆਂ, ਉਹਦੇ ਨਾਲ ਮੈਨੂੰ ਲੱਗਦਾ ਕਿ ਕਈਆਂ ਦੀ ਹੋਰ ਦੀ ਨੀਂਦ ਹਰਾਮ ਹੋਈ ਹੋਏਗੀ। ਖਾਸ ਕਰਕੇ ਨਵਜੋਤ ਸਿੰਘ ਸਿੱਧੂ ਹੋਣਾਂ ਦੇ ਨਾਲ ਇਹਨਾਂ ਦੀਆਂ ਕਾਫੀ ਤਸਵੀਰਾਂ ਨੇ, ਹੋਰ ਕਲਾਕਾਰਾਂ ਦੇ ਨਾਲ ਤੇ ਲੀਡਰਾਂ ਦੇ ਨਾਲ ਕਾਫੀ ਤਸਵੀਰਾਂ ਇਹਦੀਆਂ ਸੋਸ਼ਲ ਮੀਡੀਆ ਤੇ ਪਈਆਂ। ਸੋ ਵੈਸੇ ਤਾਂ ਕਿਸੇ ਦੇ ਨਾਲ ਤਸਵੀਰ ਖਿਚਾ ਲੈਣਾ ਕੋਈ ਮਤਲਬ ਕ੍ਰਾਈਮ ਨਹੀਂ ਹੁੰਦਾ, ਕਿਉਂਕਿ ਨਵਜੋਤ ਸਿੱਧੂ ਨੂੰ ਸੈਂਕੜੇ ਲੋਕ ਮਿਲਦੇ ਹੋਣਗੇ, ਬਥੇਰੇ ਉਹਨਾਂ ਦੇ ਨਾਲ ਤਸਵੀਰਾਂ ਖਿਚਾਉਂਦੇ ਹੋਣਗੇ, ਪਰ ਲਗਾਤਾਰ ਤਸਵੀਰਾਂ ਹੋਣਾ ਇਹ ਦੱਸਦਾ ਕਿ ਕੋਈ ਨਾ ਕੋਈ ਉਹਨਾਂ ਦਾ ਕੋਈ ਵਾਹ ਵਾਸਤਾ ਉਹਨਾਂ ਦੇ ਨਾਲ ਰਿਹਾ ਹੋਵੇਗਾ।
ਬਿਲਕੁਲ,
ਦੂਜਾ ਇੱਕ ਮੈਨੂੰ ਇਹ ਵੀ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਬਰੋਕਰੀ ਵਾਲੇ ਬੰਦੇ, ਜਿਨ੍ਹਾਂ ਨੂੰ ਪੰਜਾਬੀ 'ਚ ਆਪਾਂ ਦਲਾਲ ਕਹਿੰਦੇ ਹਾਂ, ਹੈ ਨਾ, ਇਹ ਦਲਾਲ ਕਿਸਮ ਦੇ ਜਿਹੜੇ ਲੋਕ ਹੁੰਦੇ ਆ ਨਾ, ਇਹ ਆਪ ਜਾ ਕੇ ਜਿਹੜੀਆਂ ਪਰਸਨੈਲਿਟੀਆਂ ਹੁੰਦੀਆਂ, ਪਰਸਨੈਲਿਟੀਜ਼ ਹੁੰਦੀਆਂ, ਚਾਹੇ ਉਹ ਗਾਇਕ ਹੋਣ, ਚਾਹੇ ਲੀਡਰ ਹੋਣ, ਉਹਨਾਂ ਨਾਲ ਫੋਟੋਆਂ ਖਿਚਾ ਕੇ ਆਪਣੀ ਐਲਬਮ ਬਣਾ ਕੇ ਲਾ ਕੇ ਇੱਕ ਇੰਪ੍ਰੈਸ਼ਨ ਦੇਣ ਦੀ ਕੋਸ਼ਿਸ਼ ਕਰਦੇ ਹੁੰਦੇ ਵੀ ਸਾਡੀ ਤਾਂ ਉਹਨਾਂ ਨਾਲ ਬਹੁਤ ਚੱਲਦੀ। ਹੁਣ ਜਿਹੜਾ ਆਕਾਸ਼ ਬੱਤਾ ਹੈ, ਆਕਾਸ਼ ਬੱਤੇ ਨੇ ਇੱਦਾਂ ਹੀ ਦੱਸਿਆ ਕਿ ਉਹਦੇ ਉੱਤੇ ਕੋਈ ਪੁਰਾਣਾ ਕੇਸ ਚੱਲ ਰਿਹਾ ਸੀਗਾ ਤੇ ਇਹ ਕ੍ਰਿਸ਼ਾਨੂ ਨੇ, ਜਿਵੇਂ ਆਕਾਸ਼ ਬੱਤਾ ਦਾਅਵਾ ਕਰ ਰਿਹਾ ਕਿ ਕ੍ਰਿਸ਼ਾਨੂ ਨੇ ਉਹਨੂੰ ਆਪ ਸੰਪਰਕ ਕੀਤਾ ਕਿ ਤੇਰੇ ਕੇਸ ਦਾ ਚਲਾਨ ਪੇਸ਼ ਹੋ ਜਾਣਾ, ਤੂੰ ਫਸ ਜਾਣਾ ਤੇ ਮੈਂ ਤੈਨੂੰ ਬਚਾ ਦਿੰਦਾ, ਹਰਚਰਨ ਭੁੱਲਰ ਮੇਰਾ ਦੋਸਤ ਹੈ ਤੇ ਪਰ ਉਹਨੂੰ ਪੈਸੇ ਦੇਣੇ ਪੈਣਗੇ। ਤੇ ਉਹਨਾਂ ਜਦੋਂ ਗੱਲ ਹੁਣ ਹੈ ਤਾਂ ਜਿਹੜੇ ਇਹ ਇੱਕ ਕਬਾੜ ਦਾ ਕੰਮ ਕਰਦੇ ਆ, ਸਕ੍ਰੈਪ ਜਿਹਨੂੰ ਕਹਿੰਦੇ, ਇਹ ਵੀ ਦੋ ਨੰਬਰ ਦਾ ਕੰਮ ਬਹੁਤ ਕਰਦੇ ਆ। ਚੋਰੀ ਦੀਆਂ ਇੱਧਰ ਉੱਧਰ ਦੀਆਂ ਚੀਜ਼ਾਂ ਇਹਨਾਂ ਕੋਲ ਹੁੰਦੀਆਂ, ਟੈਕਸ ਚੋਰੀ ਇਹ ਕਰਦੇ ਆ, ਹੈ ਨਾ। ਇਹ ਵੀ ਇੱਕ ਨੈਟਵਰਕ ਹੈ ਸਕ੍ਰੈਪ ਵਾਲਿਆਂ ਦਾ। ਸੋ ਉਹ ਵੀ ਇੱਕ ਦੋ ਨੰਬਰ ਦਾ ਕੰਮ ਕਰਦੇ, ਇਸੇ ਲਈ ਉਹ ਰਿਸ਼ਵਤ ਦੇਣ ਨੂੰ ਤਿਆਰ ਹੋ ਜਾਂਦੇ ਆ, ਹੈ ਨਾ। ਸੋ ਉਹ ਇੱਕ ਨੈਟਵਰਕ ਹੈ ਤੇ ਇਹ ਹੁਣ ਉਹ ਭਾਵੇਂ ਜੋ ਮਰਜ਼ੀ ਕਹਿੰਦਾ ਰਹੇ, ਸਰਕਾਰੀ ਗਵਾਹ ਬਣ ਗਿਆ ਉਹ, ਉਹ ਜੋ ਮਰਜ਼ੀ ਕਹਿੰਦਾ ਰਹੇ, ਪਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਕਿ ਕਰਪਸ਼ਨ ਜਿਹੜੀ ਹੈ, ਇਹ ਵੀ ਜਿਹੜੇ punjab 'ਚ ਸਭ ਤੋਂ ਵੱਧ ਕਰਪਸ਼ਨ ਕਰਨ ਵਾਲੇ ਲੋਕ ਹੈ, ਉਹਨਾਂ 'ਚ ਸਕ੍ਰੈਪ ਵਾਲੇ ਵੀ ਇੱਕ ਵੱਡਾ ਵਰਗ ਹੈ। ਤੇ ਦੂਜਾ ਇਹ ਬੰਦਾ ਜਿਹੜਾ ਹੈ ਕ੍ਰਿਸ਼ਾਨੂ, ਉਹ ਆਕਾਸ਼ ਬੱਤੇ ਨਾਲ ਸੰਪਰਕ ਕਰਕੇ ਗੱਲਬਾਤ ਤੈਅ ਕਰਦਾ। ਗੱਲਬਾਤ ਤੈਅ ਹੋਣ ਤੋਂ ਬਾਅਦ WhatsApp ਤੇ ਜਿਹੜੀ ਉਹਦੀ ਕਾਲ CBI claim ਕਰ ਰਹੀ ਹੈ ਕਿ ਰਿਸੀਵ ਹੋਈ ਹੈ, ਉਹ ਕਹਿ ਰਿਹਾ ਜੀ ਇਹ 8 ਲੱਖ ਦੇ ਰਿਹਾ, ਤੇ ਉਹ ਕਹਿੰਦਾ ਲੈ ਲੈ, ਲੈ ਲੈ, ਜਿੰਨੇ ਦਿੰਦਾ ਲੈ ਲੈ। ਇਹ ਹਰਚਰਨ ਭੁੱਲਰ ਦੇ ਸ਼ਬਦ ਹੈ, ਹੈ ਨਾ। ਸੋ ਉਹ ਬੰਦਾ ਮਤਲਬ ਹਾਕੀ ਦਾ ਪਲੇਅਰ ਹੈ, ਨਾਭੇ ਤੋਂ ਹੈ, ਹਰਚਰਨ ਭੁੱਲਰ ਨੂੰ ਆਪਣਾ ਦੋਸਤ ਦੱਸ ਰਿਹਾ। ਹੁਣ ਪਤਾ ਨਹੀਂ ਉਹ ਕਿਸ ਤਰ੍ਹਾਂ ਦਾ ਦੋਸਤ ਹੈ ਤੇ ਕਿੰਨਾ ਕੁ ਦੋਸਤ ਹੈ, ਤੇ ਹੋਰ ਉਹਦੀਆਂ ਕਿਹੜੇ ਕਿਹੜੇ ਅਫਸਰਾਂ ਦੇ ਨਾਲ ਤਸਵੀਰਾਂ ਜਾਂ ਫੋਟੋਆਂ ਜਿਹੜੀਆਂ ਨੇ ਉਹ ਉਹਨਾਂ ਬੰਦਿਆਂ ਦੇ ਲਈ ਹੁਣ ਸਮੱਸਿਆਵਾਂ ਖੜ੍ਹੀਆਂ ਕਰ ਸਕਦੀਆਂ।
ਸਰ, punjab ਪੁਲਿਸ ਵਾਰ-ਵਾਰ ਸਵਾਲਾਂ ਦੇ ਘੇਰੇ 'ਚ ਆਉਂਦੀ ਹੈ, ਵਾਰ-ਵਾਰ ਆਪਾਂ punjab ਪੁਲਿਸ ਤੇ ਹੀ ਸਵਾਲ ਮਤਲਬ ਚੁੱਕ ਸਕਦੇ ਹਾਂ ਜੇ ਉਹ ਘੇਰੇ 'ਚ ਆ ਰਹੀ ਹੈ ਤਾਂ। punjab ਪੁਲਿਸ ਦਾ ਇਹ ਇੱਕ ਪੈਸਿਆਂ ਦੀ ਕਰਪਸ਼ਨ, ਇਹਨਾਂ ਦੇ ਮੂੰਹ ਨੂੰ ਕੀ ਖੂਨ ਲੱਗਿਆ ਹੋਇਆ ਕਿ ਇਹ ਜਿਹੜੇ ਝੂਠੇ ਮੁਕਾਬਲੇ ਹੁੰਦੇ ਰਹੇ punjab ਪੁਲਿਸ ਵੱਲੋਂ, ਉਹ ਸਿਰਫ ਕੀ ਪੈਸਿਆਂ ਲਈ ਤੇ ਤਰੱਕੀ ਲਈ ਹੁੰਦੇ ਰਹੇ ਨੇ?
ਤੁਸੀਂ ਨਾ ਡਰਾਈਵਰਾਂ ਨਾਲ, ਕਿਸੇ ਟਰੱਕ ਡਰਾਈਵਰ ਨਾਲ ਗੱਲ ਕਰਨਾ, ਜਿਹੜਾ ਟਰੱਕ ਡਰਾਈਵਰ ਨਾ ਬਾਹਰ ਨੂੰ ਚੱਲਦਾ ਹੋਵੇ, ਇੱਧਰ ਨੂੰ ਅਸਾਮ, ਗੁਹਾਟੀ, ਪੱਛਮੀ ਬੰਗਾਲ, ਹੈ ਨਾ, ਇਸ ਤਰ੍ਹਾਂ ਜਿਹੜਾ ਲੌਂਗ ਰੂਟ ਤੇ ਚੱਲਦਾ ਹੋਵੇ, ਉਹ ਤੁਹਾਨੂੰ ਨਾ ਜਿਹੜੀ ਇੰਡੀਅਨ ਪੁਲਿਸ ਦੇ ਵਿੱਚ ਕਰਪਸ਼ਨ ਦਾ ਇੱਕ ਪੈਟਰਨ ਸਮਝਾਏਗਾ ਜੀ ਕਿ punjab ਦੇ ਵਿੱਚ ਕੋਈ ਵੀ ਜਿਹੜਾ ਪੁਲਿਸ ਵਾਲਾ ਹੈ ਨਾ, ਉਹ 500 ਰੁਪਏ ਤੋਂ ਘੱਟ ਨਹੀਂ ਲੈਂਦਾ। ਜੇ ਤੁਸੀਂ ਹਰਿਆਣਾ ਕ੍ਰਾਸ ਕਰਦੇ ਹੋ ਤਾਂ ਉਹ 300-400 ਫੜ ਲੈਂਦਾ। ਤੇ ਬਿਹਾਰ, ਯੂਪੀ ਬਿਹਾਰ ਦੇ ਵਿੱਚ ਜਾ ਕੇ 50 ਰੁਪਏ ਵੀ ਫੜਾ ਦਿੰਦੇ।
ਤੇ ਉਹ ਕਹਿ ਰਹੇ ਹੁੰਦੇ ਸੀ ਵੀ ਬੰਗਾਲ ਦੇ ਵਿੱਚ ਤਾਂ ਤੁਸੀਂ ਜਾ ਕੇ 20 ਰੁਪਈਏ ਵੀ ਫੜਾ ਦਿਓ, ਉਹ ਵੀ ਪੁਲਿਸ ਵਾਲਾ ਫੜ ਲੈਂਦਾ। ਦਰਅਸਲ ਕੀ ਹੈ ਕਿ punjab ਦੇ ਵਿੱਚ ਜਦੋਂ 80s ਦੇ ਵਿੱਚ ਖਾੜਕੂਵਾਦ ਦਾ ਦੌਰ ਜਿਹੜਾ ਹੈ ਸ਼ੁਰੂ ਹੋਇਆ, ਉਸ ਦੌਰ ਦੇ ਵਿੱਚ punjab ਪੁਲਿਸ ਦੇ ਮੂੰਹ ਨੂੰ ਖੂਨ ਲੱਗ ਗਿਆ। ਮੁੰਡੇ ਚੱਕੋ, ਕੋਈ ਵੀ ਮੁੰਡਾ ਚੱਕੋ, ਤੇਰੇ ਵਰਗਾ ਸੋਹਣਾ ਸੁਨੱਖਾ ਪੱਗ ਬੰਨੀ ਮੁੰਡਾ ਚੱਕੋ, ਚੱਕ ਕੇ ਬਣਾ ਦਿਓ ਕੇਸ, ਥਾਣੇ 'ਚ ਰੱਖੋ 4 ਦਿਨ, ਲੁਕੋ ਕੇ ਡਾਂਗ ਫੇਰੋ ਤੇ ਝੂਠਾ ਪੁਲਿਸ ਮੁਕਾਬਲਾ ਬਣਾ ਦਿਓ। ਜੇ ਉਹ ਤੋਂ ਪਹਿਲਾਂ ਡੀਲ ਕਰਦੇ ਹੋ ਐਸੇ ਤਰ੍ਹਾਂ ਦੇ ਕ੍ਰਿਸ਼ਾਨੂ ਵਰਗੇ ਜਿਹੜੇ ਦੱਲੇ ਰੱਖੇ ਹੁੰਦੇ ਸੀਗੇ, ਉਹ ਕਹਿ ਦਿੰਦੇ ਜੀ ਵੀ ਇੰਨੇ ਪੈਸੇ ਦਓ, ਅਸੀਂ ਮੁੰਡਾ ਛੁਡਾ ਦਿੰਦੇ ਹਾਂ। ਬਹੁਤ ਸਾਰੀਆਂ ਐਗਜ਼ਾਮਪਲਾਂ ਆਪਾਂ ਜਾਣਦੇ ਹਾਂ। ਕਿੰਨੇ ਹੁਣ ਇਹਦੇ ਕੇਸ ਹੋਏ ਆ, ਜਿਹੜੇ 20-20, 22-22 ਸਾਲ ਤੋਂ ਲੋਕ 25-25 ਸਾਲ ਤੋਂ ਕੇਸ ਲੜ ਰਹੇ ਆ ਵੀ ਉਹਨਾਂ ਦੇ ਪੁੱਤਰਾਂ ਨੂੰ ਚੱਕ ਕੇ ਮਾਰ ਦਿੱਤਾ, ਖਪਾ ਦਿੱਤਾ। ਤੇ ਬਹੁਤ ਸਾਰੀਆਂ ਤੁਹਾਨੂੰ ਸਟੋਰੀਜ਼ ਇਸ ਤਰ੍ਹਾਂ ਦੀਆਂ ਮਿਲ ਜਾਣਗੀਆਂ ਜਿਹੜੇ ਲੋਕ ਕਹਿਣਗੇ ਹਾਂ, ਅਸੀਂ ਫਲਾਣੇ ਪੁਲਿਸ ਅਫਸਰ ਨੂੰ ਇੰਨੇ ਪੈਸੇ ਦਿੱਤੇ ਤੇ ਆਹ ਬੰਦੇ ਨੇ ਦਵਾਏ। ਮੈਂ ਕਈ ਇਸ ਤਰ੍ਹਾਂ ਦੇ ਵਕੀਲਾਂ ਬਾਰੇ ਸੁਣਿਆ ਕਿ ਜਿਹੜੇ ਕ੍ਰਿਮੀਨਲ ਵਕੀਲ ਹੁੰਦੇ ਸੀਗੇ ਕਿ ਉਹੀ ਆਇਡੈਂਟੀਫਾਈ ਕਰ ਦਿੰਦੇ ਕਿ ਆਹ ਬੰਦਾ ਜੀ ਇੱਦਾਂ, ਚੱਕ ਲਿਆ ਤੇ ਆਪ ਹੀ ਪੈਸੇ ਦਵਾ ਦੇਣੇ। ਇਹਨਾਂ ਦੇ ਮੂੰਹ ਨੂੰ ਲੱਗਿਆ ਹੋਇਆ ਖੂਨ ਕਿ ਪੈਸੇ ਕਮਾਓ, ਤਰੱਕੀਆਂ ਲਓ, ਬੰਦੇ ਨੂੰ ਜਿੰਨਾ ਮਰਜ਼ੀ ਮਾਰੋ। ਉਦੋਂ ਤੋਂ punjab ਪੁਲਿਸ ਦਾ ਜਿਹੜਾ ਨਾ ਇੱਕ ਪੈਟਰਨ ਉਹੀ ਚੱਲਿਆ ਚੱਲਿਆ ਆ ਰਿਹਾ ਤੇ ਇਹਨਾਂ ਦੇ ਥੋੜੇ ਬਹੁਤੇ ਰਿਸ਼ਵਤ ਦੀ ਵੀ ਇਹਨਾਂ ਨੂੰ ਫੱਬਦੀ ਨਹੀਂ। ਹੁਣ ਤੁਸੀਂ ਇੱਕ ਗੱਲ ਦੱਸੋ, ਇੱਕ ਕੋਈ ਪੁਲਿਸ ਅਫਸਰ ਹੈ ਠੀਕ ਹੈ, ਇੱਕ ਐਸਐਸਪੀ ਹੈ, ਐਸਐਸਪੀ ਦੀ ਕਿੰਨੀ ਤਨਖਾਹ ਹੋਏਗੀ?
ਜੀ,
2 ਲੱਖ ਰੁਪਈਆ। ਤੇ ਅੱਜ ਦੇ ਟਾਈਮ 'ਚ 2 ਲੱਖ ਦੀ ਕੀਮਤ ਕੀ ਹੈ? 2 ਲੱਖ ਦੀ ਕੀਮਤ ਦੇ ਨਾਲ ਨਾ ਤੁਸੀਂ ਚੰਗੀ ਗੱਡੀ ਨਹੀਂ ਰੱਖ ਸਕਦੇ ਜੇ ਤੁਹਾਡੀ 2 ਲੱਖ ਰੁਪਈਆ ਆਮਦਨ ਹੈ। ਤੁਸੀਂ ਸ਼ਹਿਰ 'ਚ ਰਹਿੰਦੇ ਹੋ, 2 ਲੱਖ ਰੁਪਈਆ ਤੁਹਾਡੀ ਆਮਦਨ ਹੈ, ਤੁਹਾਡੀ ਸੈਲਰੀ ਹੈ, ਤੇ ਤੁਸੀਂ ਚੰਗੀ ਗੱਡੀ ਨਹੀਂ ਰੱਖ ਸਕਦੇ। ਤੁਹਾਨੂੰ ਆਹ ਛੋਟੀ ਮੋਟੀ ਆਲਟੋ ਵਗੈਰਾ ਤੇ ਸਫ਼ਰ ਕਰਨਾ ਪਊਗਾ। ਤੇ ਇੱਕ ਜਿਹੜਾ ਪੁਲਿਸ ਵਾਲਾ ਹੈ ਜਿਹੜਾ ਰਿਟਾਇਰ ਹੋ ਗਿਆ, ਤੁਸੀਂ ਮੈਂ ਕਹਿੰਦਾ ਕੰਢੀ ਖੇਤਰ ਛਾਣ ਲਓ, ਆ ਅਸੀਂ ਰੋਪੜ 'ਚ ਬੈਠੇ ਆ ਨਾ ਤਾਂ ਕੰਢੀ ਖੇਤਰ ਛਾਣ ਲਓ, ਸਭ ਤੋਂ ਵੱਧ ਜਿਹੜੇ ਫਾਰਮ ਹਾਊਸ ਹੈ ਉਹ ਪੁਲਿਸ ਅਫਸਰਾਂ ਦੇ ਹੋਣਗੇ।
ਜੀ,
ਕਿੱਥੋਂ ਆਇਆ ਇੰਨਾ ਪੈਸਾ? Canada 'ਚ ਚੱਲ ਜਾਓ ਤੁਸੀਂ, Canada 'ਚ ਕਈ ਮਿਲ ਜਾਣਗੇ ਤੁਹਾਨੂੰ ਇੱਥੋਂ punjab ਨੂੰ ਲੁੱਟ ਕੇ ਉੱਥੇ ਗਏ ਹੋਏ। ਮੈਂ ਬਾਰ-ਬਾਰ ਉਹੀ ਗੱਲ ਕਹਿ ਰਿਹਾ ਕਿ ਇਹਨਾਂ ਦੇ ਮੂੰਹ ਨੂੰ ਖੂਨ ਲੱਗਿਆ ਹੋਇਆ।
ਸਰ,
ਇਹ ਉਸੇ ਤਰ੍ਹਾਂ ਇਹ ਮਤਲਬ ਲੁੱਟ ਮਚਾਈ ਹੋਈ ਹੈ ਇਹਨਾਂ ਨੇ, ਰੋਕਣ ਵਾਲਾ ਇਹਨਾਂ ਨੂੰ ਕੋਈ ਹੈ ਨਹੀਂ। ਤੇ ਆਮ ਆਦਮੀ ਪਾਰਟੀ ਕਲੇਮ ਕਰਦੀ ਸੀ ਅਸੀਂ ਰੋਕਾਂਗੇ, ਅਸੀਂ ਕਰਾਂਗੇ, ਅਸੀਂ ਕਰਾਂਗੇ, ਪਰ punjab ਗਰਾਊਂਡ ਦੇ ਉੱਤੇ ਫਰਕ ਤਾਂ ਕੁਝ ਨਹੀਂ ਆਇਆ।
ਹੁਣ ਤਾਂ ਉਹ ਕਹਿੰਦੇ ਕਿ ਰੇਟ ਵੱਧ ਗਿਆ, ਭਗਵੰਤ ਮਾਨ ਨੇ ਸਖਤੀ ਕਰਤੀ ਤੇ ਰੇਟ ਵੱਧ ਗਿਆ। ਛੋਟੀ ਜਿਹੀ ਮੈਨੂੰ ਗੱਲ ਯਾਦ ਆ ਗਈ ਆ ਰਿਸ਼ਵਤ ਦੇ ਨਾਂ ਤੇ। ਲੁਧਿਆਣੇ ਦੀ ਗੱਲ ਹੈ ਇਹ। ਲੁਧਿਆਣੇ ਦੇ ਵਿੱਚ ਮੇਰੇ ਕਿਸੇ ਜਾਣ ਪਛਾਣ ਦੇ ਵਿੱਚੋਂ ਬੰਦੇ ਦੇ, ਉਹ ਕਹਿੰਦੇ ਜੀ ਸਾਡੀ ਨਾ ਹਲਵਾਈ ਦੀ ਦੁਕਾਨ ਹੈ, ਸਾਡਾ ਸੈਂਪਲ ਭਰਿਆ ਗਿਆ, ਹੈ ਨਾ, ਕਾਫੀ ਪੁਰਾਣੀ ਗੱਲ ਹੈ ਵੀ ਤੁਸੀਂ ਪੱਤਰਕਾਰ ਹੋ, ਕੋਈ ਬੰਦਾ ਲੱਭੋ, ਸਾਨੂੰ ਉਹ ਕਰਾਓ।
ਜੀ,
ਤੇ ਮੈਂ ਕਿਹਾ ਵੀ ਤੁਸੀਂ ਸੈਂਪਲ ਦੇਖੋ, ਮੈਂ ਕਿਹਾ ਇੱਦਾਂ ਦੀਆਂ ਸਿਫਾਰਸ਼ਾਂ ਸਿਫੂਰਸ਼ਾਂ ਮੈਂ ਕਰਨ ਦਾ ਉਹ ਹੈ ਨਹੀਂ, ਹੈ ਨਾ। ਉਹ ਕਹਿੰਦੇ ਜੀ ਪੈਸੇ ਮੰਗਦੇ ਸੀਗੇ ਸਾਡੇ ਤੋਂ, ਅਸੀਂ ਦਿੱਤੇ ਨਹੀਂ ਤੇ ਉਹਨਾਂ ਨੇ ਸੈਂਪਲ ਭਰ ਕੇ ਲੈ ਗਏ, ਹੋਰ ਦੁਕਾਨਾਂ ਉਹਦਾ ਭਰਿਆ ਨਹੀਂ। ਮੈਂ ਉਹਨਾਂ ਨੂੰ ਕਿਸੇ ਆਪਣੇ ਉੱਥੇ ਲੁਧਿਆਣੇ ਕਿਸੇ ਪੱਤਰਕਾਰ ਮਿੱਤਰ ਦਾ ਰੈਫਰੈਂਸ ਦੇ ਦਿੱਤਾ ਵੀ ਤੁਸੀਂ ਉਹਨੂੰ ਮਿਲ ਲਓ, ਸ਼ਾਇਦ ਉਹ ਕੋਈ ਅਫਸਰ ਉਫਸਰ
ਜੀ
ਲੱਭ ਦੇਣ। ਉਹਦੇ ਬਾਅਦ ਮੈਨੂੰ ਫੋਨ ਨਹੀਂ ਆਇਆ ਉਹਨਾਂ ਦਾ।
ਜੀ।
ਮੈਨੂੰ ਕਿਤੇ ਵੈਸੇ ਹੀ ਕਾਫੀ ਦੇਰ ਬਾਅਦ ਮਿਲੇ। ਮੈਂ ਕਿਹਾ ਤੁਹਾਡਾ ਮਸਲਾ ਹੱਲ ਹੋ ਗਿਆ ਸਰ? ਕਹਿੰਦੇ ਹਾਂਜੀ ਹਾਂਜੀ ਹੋ ਗਿਆ ਸੀਗਾ। ਮੈਂ ਕਿਹਾ ਉਹ ਕਿਵੇਂ ਹੋਇਆ ਸੀ? ਕਹਿੰਦੇ ਜੀ ਉਹ ਅਸੀਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਬਈ ਵੀ ਪੱਤਰਕਾਰ ਤੋਂ ਸਿਫਾਰਸ਼ ਕਰਾਈ ਸੀਗੀ, ਪਰ ਜਿਹੜਾ ਤੁਸੀਂ ਰੈਫਰੈਂਸ ਦਿੱਤਾ ਸੀ, ਉਹਨਾਂ ਨੇ ਕਿਹਾ ਕਿ ਇਹਦੀ ਤਾਂ ਰਿਪੋਰਟ ਜਿਹੜੀ ਹੈ ਜੀ ਉਹ ਚੰਡੀਗੜ੍ਹ ਲੈਬੋਰਟਰੀ 'ਚ ਭੇਜ ਦਿੱਤੀ ਹੈ, ਹੁਣ ਕੁਛ ਨਹੀਂ ਹੋ ਸਕਦਾ। ਕਹਿੰਦਾ ਪੱਤਰਕਾਰ ਨੇ ਕਿਹਾ ਸੀ ਦੇਖ ਲਓ ਕੁਛ ਕਰ। ਕਹਿੰਦੇ ਜੀ ਉੱਤੇ ਪੈਸੇ ਦੇਣੇ ਪੈਣੇ, 50,000 ਰੁਪਈਆ ਦੇ ਦਿਓ। ਕਹਿੰਦਾ ਜੀ ਪੱਤਰਕਾਰ ਨੇ ਸਾਨੂੰ ਆਹ ਕਿਹਾ ਵੀ ਉਹ ਕਹਿੰਦੇ ਵੀ 50,000 ਰੁਪਈਆ ਦੇ ਦਿਓ। ਤੇ ਪੱਤਰਕਾਰ ਕਹਿੰਦਾ ਵੀ ਮੈਂ ਤਾਂ ਇਸ ਹੱਕ 'ਚ ਹੈ ਨਹੀਂ, ਤੁਸੀਂ ਕੇਸ ਭੁਗਤ ਲਿਓ।
ਜੀ।
ਤੇ ਉਹ ਕਹਿੰਦੇ ਜੀ ਅਸੀਂ ਜੇ ਕੇਸ ਦਾ ਪੰਗਾ ਲਿਆ ਇਹਨਾਂ ਨੇ ਫਿਰ 3 ਮਹੀਨੇ ਨੂੰ ਫੇਰ ਆ ਜਾਣਾ।
ਬਿਲਕੁਲ।
ਵੀ ਜਦ ਵੀ ਤਿੱਥ ਤਿਉਹਾਰ ਵਾਲਾ ਹੁੰਦਾ ਹੈ ਨਾ, ਇਹ ਜਿਹੜੇ ਮਾਲਸ ਵਗੈਰਾ ਵਾਲੇ ਆ, ਬੜੀਆਂ ਕੰਪਨੀਆਂ ਵਾਲੇ, ਇਹ ਉਲਟਾ ਭੇਜ ਦਿੰਦੇ ਵੀ ਜਾਓ ਛੋਟੀ ਛੋਟੀਆਂ ਦੁਕਾਨਾਂ ਤੇ ਤੁਸੀਂ ਸੈਂਪਲ ਭਰੋ ਤਾਂ ਕਿ ਲੋਕ ਜਿਹੜੇ ਉੱਥੋਂ ਸਮਾਨ ਨਾ ਖਰੀਦਣ, ਬਦਨਾਮ ਹੋ ਜਾਣ। ਹੁਣ ਇਹ ਇੱਕ ਇੰਟਰਸਟਿੰਗ ਗੱਲ ਹੈ ਇਹਦੀ।
ਬਿਲਕੁਲ।
ਹਾਂਜੀ। ਤੇ ਮੈਂ ਕਿਹਾ ਅੱਛਾ ਫਿਰ ਤੁਸੀਂ ਪੈਸੇ ਦੇ ਦਿੱਤੇ? ਕਹਿੰਦੇ ਹਾਂਜੀ ਫਿਰ ਦੇਣੇ ਪੈਣੇ ਸੀਗੇ। ਮੈਂ ਕਿਹਾ ਕਿੱਦਾਂ ਦਿੱਤੇ, ਆਪ ਹੀ ਲੈ ਲਏ ਉਹਨੇ? ਕਹਿੰਦੇ ਨਾ ਜੀ, ਕਹਿੰਦੇ ਅਸੀਂ ਗਏ ਸੀਗੇ, ਉਹ ਕਹਿੰਦੇ ਵੀ ਦਫ਼ਤਰ ਦੇ ਬਾਹਰ ਨਾ ਸੜਕ ਪਾਰ ਕਰਕੇ ਫਲਾਣਾ ਮੋਚੀ ਬੈਠਾ, ਉਹਨੂੰ ਫੜਾ ਦਿਓ ਜਾ ਕੇ। ਤੇ ਕਹਿੰਦੇ ਜੀ ਉਹ 50,000 ਮੋਚੀ ਨੂੰ ਦੇ ਆਏ ਸੀ। ਤੇ ਅਸੀਂ ਕਹਿੰਦੇ ਅਸੀਂ ਰਿਪੋਰਟ ਬਾਰੇ ਪੁੱਛਿਆ, ਕਹਿੰਦੇ ਕੋਈ ਨਹੀਂ ਅਸੀਂ ਰਿਪੋਰਟ ਸਾਂਭ ਲਾਂਗੇ। ਆਹ ਹਾਲ ਹੈ punjab ਦਾ।
ਜੀ।
ਸੋ ਇਹ ਕਰਪਸ਼ਨ ਜਿਹੜੀ ਹੈ ਨਾ, ਇਹਨੂੰ ਰੋਕਣਾ, ਇਹਨੂੰ ਮਤਲਬ ਕੰਟਰੋਲ ਕਰਨਾ, ਕੰਟਰੋਲ ਕਿਹਨੇ ਕਰਨਾ? ਲਾ ਐਨਫੋਰਸਮੈਂਟ ਏਜੰਸੀਜ਼ ਨੇ ਕਰਨਾ। ਉਹ ਆਫਟਰ ਕਰਪਸ਼ਨ ਹੋਈ ਜਾਂਦੀ, ਕਰਪਟ ਹੋ ਗਏ। ਅੱਛਾ ਉਹ ਵੀ ਕੀ ਕਰਨ ਜੇ ਉੱਤੋਂ ਫੋਨ ਆ ਜੇ। ਵਿਧਾਨ ਸਭਾ 'ਚ ਦੇਖਿਆ ਨਾ, PartapSinghBajwa ਨੇ ਜਿਹੜੇ ਵਿੱਤ ਮੰਤਰੀ ਹੈ, ਉਹਨਾਂ ਦੇ ਉੱਤੇ ਸਿੱਧੇ ਦੋਸ਼ ਲਾਏ ਆ ਕਿ 1.5 ਕਰੋੜ ਰੁਪਈਆ ਹਰ ਡਿਸਟਿਲਰੀ ਤੋਂ ਲੈਂਦਾ ਇਹ, ਤੇ ਔਨ ਰਿਕਾਰਡ ਹੈ ਵਿਧਾਨ ਸਭਾ 'ਚ। ਤੇ ਹੁਣ ਉਹ ਇਹ ਵੀ ਕਹਿ ਰਿਹਾ ਕਿ ਮੈਂ ਵਿਧਾਨ ਸਭਾ 'ਚ ਸਬੂਤ ਰੱਖਾਂਗਾ ਇਹਦੇ। ਸੋ ਜੇ ਮੰਤਰੀ ਦੇ ਉੱਤੇ ਦੋਸ਼ ਲੱਗ ਰਹੇ ਹੈ, ਵੈਸੇ ਉਹਦਾ ਕੋਈ ਆਧਾਰ ਉਦੋਂ ਹੀ ਬਣਦਾ ਜੇ ਉਹਦੇ ਕੋਲ ਦੋਸ਼ ਹੈ ਤਾਂ ਉਹਨਾਂ ਨੂੰ ਕਾਨੂੰਨੀ ਕਾਰਵਾਈ ਕਰਵਾਉਣੀ ਚਾਹੀਦੀ ਉਹਦੇ ਉੱਤੇ। ਪਰ ਇਹ ਸ਼ੰਕਾਵਾਂ ਤਾਂ ਖੜੀਆਂ ਕਰਦਾ ਨਾ ਦੂਏ ਮੰਤਰੀਆਂ ਬਾਰੇ ਵੀ। ਹੁਣ ਤੁਸੀਂ ਇਹ ਦੇਖੋ ਕਿ punjab ਦੇ ਵਿੱਚੋਂ ਮਾਈਨਿੰਗ ਬੰਦ ਹੋ ਗਈ, ਕੀ punjab ਦੇ ਵਿੱਚੋਂ ਕੇਬਲ ਮਾਫੀਆ ਬੰਦ ਹੋ ਗਿਆ, ਕੀ punjab ਦੇ ਵਿੱਚ ਸ਼ਰਾਬ ਮਾਫੀਆ ਬੰਦ ਹੋ ਗਿਆ? ਕੀ ਬਦਲਿਆ ਫਿਰ? ਇਹੀ ਤਾਂ ਕਰਪਸ਼ਨ ਦੇ ਅੱਡੇ ਹੈ।
ਬਿਲਕੁਲ।
Punjab ਦੇ ਵਿੱਚੋਂ ਨਸ਼ਾ ਮਾਫੀਆ ਬੰਦ ਹੋ ਗਿਆ। ਸੋ ਇਹ ਮਤਲਬ ਗੱਲਾਂ ਦਾ ਹੀ ਬਦਲਾਅ ਹੈ, ਕਾਗਜ਼ਾਂ ਦਾ ਹੀ ਬਦਲਾਅ ਹੈ, ਬਾਕੀ ਮੈਨੂੰ ਲੱਗਦਾ ਸਿਸਟਮ ਸਾਰਾ ਉਸੇ ਤਰ੍ਹਾਂ ਚੱਲ ਰਿਹਾ।
ਸਰ, ਅਸੀਂ ਆਮ ਹੀ ਸੁਣਦੇ ਹਾਂ ਕਿ ਆਮ ਲੋਕ ਕਹਿ ਦਿੰਦੇ ਆ ਕਿ ਜੇਕਰ punjab ਪੁਲਿਸ ਜਾਂ ਫਿਰ ਪੁਲਿਸ ਦਾ ਕੋਈ ਅਧਿਕਾਰੀ ਇੱਥੇ ਖੜ੍ਹਾ ਹੈ ਤਾਂ ਉਹਦੇ ਤੋਂ ਦੂਰੀ ਬਣਾ ਕੇ ਲੰਘ ਜਾਓ। ਮੇਰੇ ਹਿਸਾਬ ਨਾਲ ਜਾਂ ਕਾਨੂੰਨਨ ਸਾਨੂੰ punjab ਪੁਲਿਸ ਜਾਂ ਫਿਰ ਕੋਈ ਵੀ ਉਹਨਾਂ ਦਾ ਅਧਿਕਾਰੀ ਜਾਂ ਜਿਹੜੀ ਵੀ ਪੋਸਟ 'ਤੇ ਆ, ਕਾਨੂੰਨਨ ਉਹਨਾਂ ਤੋਂ ਡਰਨ ਦੀ ਲੋੜ ਨਹੀਂ, ਪਰ ਉਹਨਾਂ ਨੇ ਇਹੋ ਜਿਹਾ ਇੱਕ ਨੈਰੇਟਿਵ ਆਪਣਾ ਬਣਾ ਕੇ ਰੱਖਿਆ ਹੋਇਆ ਹੈ। ਤੇ ਇਸ ਨੂੰ ਲੈ ਕੇ punjab ਸਰਕਾਰ ਨੂੰ ਕੀ ਕਰਨਾ ਚਾਹੀਦਾ ਹੈ ਤੇ DIG Harcharan Singh Bhullar, ਉਹਨਾਂ ਦੇ ਮਾਮਲੇ ਵਿੱਚ ਹੁਣ ਤੱਕ ਸਰਕਾਰ ਦਾ ਕੀ ਪ੍ਰਤੀਕਰਮ ਰਿਹਾ?
ਸਰਕਾਰ ਦਾ ਐਸਾ ਕੋਈ ਪ੍ਰਤੀਕਰਮ ਨਹੀਂ ਹੈ।
ਜੀ।
ਹੁਣ ਸਰਕਾਰ ਕੀ ਕਹੇ? ਇਹ ਤਾਂ ਕਹਿ ਨਹੀਂ ਸਕਦੀ ਵੀ ਮਾੜਾ ਕੀਤਾ ਸੀਬੀਆਈ ਨੇ, ਕਿਉਂਕਿ ਉਦੋਂ ਉਹਨਾਂ ਨੇ ਨੋਟ ਬਰਾਮਦ ਕਰ ਲਏ।
ਜੀ।
ਕਿਉਂਕਿ ਜਿਹੜਾ ਸਿਸੋਦੀਆ ਤੇ ਕੇਜਰੀਵਾਲ ਦੇ ਮਾਮਲੇ 'ਚ ਕਹਿ ਰਹੇ ਸੀਗੇ ਕਿ ਉਹਨਾਂ ਨੂੰ ਕੁਝ ਵੀ ਬਰਾਮਦ ਨਹੀਂ ਹੋਇਆ, ਹੁਣ ਤਾਂ ਸੀਬੀਆਈ ਨੇ ਇੱਥੇ ਤਾਂ ਬਰਾਮਦ ਵੀ ਕਰ ਲਿਆ, ਹੈ ਨਾ? ਤੇ ਜਿਹੜਾ ਤੁਸੀਂ ਪੁਲਿਸ ਦੇ ਡਰ ਦੀ ਗੱਲ ਕਹਿ ਰਹੇ ਹੋ, ਮੈਂ ਕਹਿੰਦਾ ਕਿ ਬਈ ਦੋ ਗੱਲਾਂ ਨੇ। ਇੱਕ ਤਾਂ ਜਿਹੜੀ ਪੁਲਿਸ ਹੈ ਜਾਂ ਲਾ ਐਨਫੋਰਸਮੈਂਟ ਏਜੰਸੀ ਹੈ, ਉਹਦਾ ਡਰ ਤਾਂ ਹੋਣਾ ਚਾਹੀਦਾ ਲੋਕਾਂ 'ਚ।
ਜੀ।
ਜੇ ਡਰ ਨਹੀਂ ਹੋਏਗਾ ਤਾਂ ਫਿਰ ਕਾਨੂੰਨ ਇੰਪਲੀਮੈਂਟ ਨਹੀਂ ਹੋਏਗਾ।
ਜੀ।
ਇਹ ਇੱਕ ਗੱਲ ਹੈ। ਇਹ ਬਾਹਰ ਵੀ ਅਸੀਂ ਦੇਖਿਆ, ਨਾਰਥ ਅਮਰੀਕਾ 'ਚ ਤੁਸੀਂ ਦੇਖਦੇ ਹੋ, ਇੱਕ ਪੁਲਿਸ ਵਾਲਾ ਖੜਾ ਹੋਏਗਾ ਤੇ 1000 ਬੰਦੇ ਤੇ ਨਿਗਾਹ ਰੱਖ ਰਿਹਾ ਹੋਏਗਾ। ਸਾਡੇ ਇੱਥੇ ਜੇ 1000 ਦਾ ਫੰਕਸ਼ਨ ਹੋਵੇ, 100 ਪੁਲਿਸ ਵਾਲਾ ਲਾਉਣਾ ਪੈਂਦਾ ਹੈ ਨਾ। ਸੋ ਇਹ ਇੱਕ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਜੇ ਆਹ ਜਿਹੜੀ ਘਟਨਾ ਦੇ ਨਾਲ, ਹਰਚਰਨ ਭੁੱਲਰ ਦੀ ਘਟਨਾ ਦੇ ਨਾਲ ਉਹਨਾਂ ਨੂੰ ਸੈਟਬੈਕ ਲੱਗਿਆ, ਹੁਣ ਉਹਨਾਂ ਨੂੰ ਨਾ ਕੋਈ ਮੁਹਿੰਮ ਆਪਣੇ ਬਿਊਰੋਕ੍ਰੇਸੀ ਦੇ ਖਿਲਾਫ ਚਲਾਉਣੀ ਪਏਗੀ। ਬੜੇ ਪੋਲੀਟੀਕਲੀ ਤੋਂ ਪੰਜ ਸੱਤ ਬੰਦੇ, ਪੰਜ ਸੱਤ ਬਿਊਰੋਕਰੇਟ ਜਿਹੜੇ ਨਸ਼ੇ ਦੇ ਵਿੱਚ ਲਿਪਤ ਹੈ, ਜਿਹੜੇ ਇਹ ਨਹੀਂ ਬਈ ਜਿਵੇਂ ਸੁੱਚਾ ਸਿੰਘ ਲਗਾ, ਸੌਰੀ, ਸੁੱਚਾ ਸਿੰਘ ਛੋਟੇਪੁਰ ਹੋਣਾਂ ਦਾ ਕਿਹਾ ਸੀਗਾ ਜੀ ਇਹ ਰਿਸ਼ਵਤ ਲੈਂਦੇ, ਇਹਨਾਂ ਨੇ ਪੈਸਿਆਂ ਦਾ ਲੈਣ ਦੇਣ ਫੰਡਾਂ ਦਾ ਕੀਤਾ ਤੇ ਬਾਅਦ ਚ ਕੀਤਾ ਕੁਛ ਨਹੀਂ।
ਹੈ ਨਾ? ਜਾਂ ਜਿਹੜਾ ਵਿਜੇ ਸਿੰਗਲਾ ਸੀਗਾ, ਉਹ ਮੁੱਖ ਮੰਤਰੀ ਔਨ ਰਿਕਾਰਡ ਕਹਿ ਰਹੇ ਆ ਕਿ ਜੀ ਮੇਰੇ ਕੋਲ ਦੇਖੋ ਵੀਡੀਓ ਹੈ। ਕਾਰਵਾਈ ਕੀ ਹੋਈ? ਕੁਛ ਨਹੀਂ, ਹੈ ਨਾ? ਸੋ ਇਸ ਤਰ੍ਹਾਂ ਗੱਲ ਨਹੀਂ ਚੱਲਣੀ। ਸਰਕਾਰ ਦਾ ਇੰਪ੍ਰੈਸ਼ਨ ਇਹ ਹੈ ਕਿ ਸਰਕਾਰ ਰੌਲਾ ਜ਼ਿਆਦਾ ਪਾਉਂਦੀ, ਗੱਲ ਕੰਮ ਕਰਦੀ ਨਹੀਂ, ਕਿਸੇ ਨਤੀਜੇ ਤੱਕ ਕਿਸੇ ਘਟਨਾ ਨੂੰ ਪਹੁੰਚਿਆ ਨਹੀਂ। ਈਵਨ ਜਿਹੜੇ ਪੋਲੀਟੀਕਲ ਬੰਦੇ ਫੜੇ ਗਏ ਆ, ਉਹ ਵੀ ਜਿਹੜੇ ਆ, ਉਹਨਾਂ ਦੇ ਖਿਲਾਫ ਕਿਸੇ ਨੂੰ ਸਜ਼ਾ ਨਹੀਂ ਹੋਈ। ਤੋ ਸਰਕਾਰ ਨੂੰ ਕੁਛ ਇਸ ਤਰ੍ਹਾਂ ਦੀਆਂ, ਕਹਿੰਦੇ ਨਾ ਵੀ ਜੇ ਕਾਂ ਭਜਾਣੇ ਹੋਣ ਖੇਤ ਦੇ ਵਿੱਚ, ਇੱਕ ਕਾਂ ਮਾਰ ਕੇ ਟੰਗ ਦਿਓ। ਇਹ ਹੁਣ ਕਾਂ ਮਾਰ ਕੇ ਟੰਗਣ ਨਾਲ ਨਹੀਂ ਸਰਨਾ। ਇਹ ਸੱਚੀ ਜੇ ਸਰਕਾਰ ਨੇ ਆਪਣਾ ਇੰਪ੍ਰੈਸ਼ਨ ਠੀਕ ਕਰਨਾ ਹੈ ਤਾਂ ਉਹਨੂੰ ਅਸਲ ਦੇ ਵਿੱਚ ਜਿਹੜੇ ਕਰਪਟ ਲੋਕ ਹੈ, ਉਹ ਵੱਡੀਆਂ ਮੱਛੀਆਂ, ਉਹਨਾਂ ਨੂੰ ਹੱਥ ਪਾਉਣਾ ਪੈਣਾ। ਹੱਥ ਪਾਉਣਾ ਹੀ ਨਹੀਂ ਪੈਣਾ, ਉਹਨਾਂ ਨੂੰ ਸਜ਼ਾਵਾਂ ਵੀ ਕਰਵਾਉਣੀਆਂ ਪੈਣਗੀਆਂ ਕਾਨੂੰਨ ਦੇ ਮੁਤਾਬਕ, ਤਾਂ ਹੀ ਸਰਕਾਰ ਦਾ ਦਿੱਖ ਹੋਏਗਾ। 1.5 ਸਾਲ ਸਰਕਾਰ ਦਾ ਬਚਿਆ ਔਰ 1.5 ਸਾਲ ਦੇ ਵਿੱਚ ਫਿਰ ਲੋਕਾਂ ਦੇ ਵਿੱਚ ਤੁਸੀਂ ਜਾਣਾ ਹੈ ਤੇ ਫਿਰ ਉੱਥੇ ਤੁਹਾਡੀ ਜਵਾਬ ਤਲਬੀ।
ਸੋ ਬਹੁਤ ਬਹੁਤ ਧੰਨਵਾਦ ਲਾਲੀ ਜੀ।
ਸ਼ੁਕਰੀਆ।
ਸੋ ਇਹ ਸੀ ਅੱਜ ਦੀ ਗੱਲਬਾਤ। ਕੱਲ੍ਹ ਨੂੰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।